ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਫੁੱਲਾਂ ਵਾਲੇ ਬੂਟੇ ਹੋ ਗਏ, ਫਲਦਾਰ ਬੂਟੇ ਹੋ ਗਏ, ਕਿੰਨੂ ਹੋ ਗਏ, ਇਹ ਨਿੰਬੂ ਹੋ ਗਏ ਜਾਂ ਅਮਰੂਦ ਹੋ ਗਏ, ਕੋਈ ਵੀ ਮਤਲਬ ਇੱਦਾਂ ਦੇ ਫਲਾਂ ਵਾਲੇ ਬੂਟੇ ਹੋ ਜਾਂਦੇ ਆ, ਕੱਦੂਆਂ ਦੇ ਵੇਲਾਂ ਹੋ ਗਈਆਂ, ਤੋਰੀਆਂ ਦੇ ਵੇਲ ਵੇਲਾਂ ਹੋ ਗਈਆਂ, ਉਹ ਤੋਂ ਜ਼ਿਆਦਾ ਫਲ ਲੈਣ ਵਾਸਤੇ ਆਪਾਂ ਉਹਨੂੰ ਕੀ ਪਾਉਣਾ ਗਾ, ਉਹ ਚੀਜ਼ ਬਾਰੇ ਆਪਾਂ ਅੱਜ ਜਾਣਕਾਰੀ ਦੇਵਾਂਗੇ ਤੁਹਾਨੂੰ, ਤਿਆਰ ਕਰਕੇ ਦਿਖਾਵਾਂਗੇ ਵੀ ਆਪਾਂ ਉਹਨੂੰ ਕਿਵੇਂ ਆ ਤਿਆਰ ਕਰਕੇ ਉਹ ਚੀਜ਼ ਪਾ ਕੇ ਨਾ ਕੱਦੂ ਤੋਰੀਆਂ ਆਪਾਂ ਮੁੱਕਣੀਆਂ ਨਹੀਂ ਹੈਗੀਆਂ। ਅੱਜ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਆਪਾਂ। ਇਹਦੇ ਵਾਸਤੇ ਆਪਾਂ ਕੀ ਲੈਣਾ, ਸਰ੍ਹੋਂ ਦੀ ਖਲ ਲੈਣੀ ਹੈ, ਸਰ੍ਹੋਂ ਦੀ ਖਲ ਲੈਣੀ ਹੈ। ਇਹ ਤੁਸੀਂ ਚੂਰਾ ਵੀ ਲੈ ਸਕਦੇ ਹੋ, ਇਹਨੂੰ ਕੁੱਟ ਵੀ ਸਕਦੇ ਹੋ। ਹਾਂ, ਤੇ ਸਰ੍ਹੋਂ ਦੀ ਖਲ ਲੈ ਕੇ ਫਿਰ ਆਪਾਂ ਕਰਨਾ, ਦੋ ਕੁ ਲੀਟਰ ਪਾਣੀ ਲੈਣਾ। ਇਹਦੇ ਵਾਸਤੇ ਆਪਾਂ ਕੀ ਕਰਨਾ ਹੈਗਾ, ਆਪਾਂ ਨਾ ਦੋ ਕੁ ਲੀਟਰ ਪਾਣੀ ਲੈਣਾ, ਤਕਰੀਬਨ ਦੋ ਲੀਟਰ ਪਾਣੀ ਲੈਣਾ ਗਾ। ਦੋ ਲੀਟਰ ਪਾਣੀ ਦੇ ਵਿੱਚ ਅੱਧਾ ਕਿਲੋ ਖਲ ਪਾਉਣੀ ਹੈ। ਅੱਧਾ ਕਿਲੋ ਖਲ ਆ ਜਿਹੜੀ, ਉਹਨੂੰ ਜੋਖ ਕੇ ਵੀ ਪਾ ਸਕਦੇ ਹੋ, ਜਿਸ ਨੂੰ ਅੰਦਾਜ਼ਾ ਆਈਡੀਆ ਹੈਗਾ ਤਾਂ ਅੰਦਾਜ਼ੇ ਨਾਲ ਵੀ ਪਾ ਸਕਦੇ ਹੋ। ਅੱਧਾ ਕਿਲੋ ਖਲ ਇਹਦੇ ਵਿੱਚ ਪਾ ਦੇਣੀ ਹੈ। ਇਹਨੂੰ ਆਪਾਂ ਭਿਉਂ ਦਾਂਗੇ ਇਹਦੇ ਵਿੱਚ। ਆਪਾਂ ਤਕਰੀਬਨ ਅੱਧਾ ਕਿਲੋ ਖਲ ਇਹਦੇ ਵਿੱਚ ਭਿਉਂਤੀ। ਇਹਨੂੰ ਆਪਾਂ ਚੌਵੀ ਘੰਟਿਆਂ ਵਾਸਤੇ ਭਿਉਂ ਕੇ ਰੱਖਣਾ। ਚੌਵੀ ਘੰਟੇ ਨੂੰ ਭਿਉਂ ਕੇ ਰੱਖਣਾ, ਰੱਖ ਦਾਂਗੇ। ਉਸ ਤੋਂ ਬਾਅਦ ਕੀ ਕਰਨਾ ਗਾ ਫਿਰ ਆਪਾਂ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਇਹਨੂੰ ਹੁਣ ਆਪਾਂ ਭਿਉਂ ਕੇ ਆਪਾਂ ਰੱਖ ਦਿੰਦੇ ਹਾਂ। ਲਓ ਜੀ, ਆਪਾਂ ਜਿਹੜੀ ਖਲ ਭਿਉਂਤੀ ਸੀਗੀ ਉਹਨੂੰ ਚੌਵੀ ਘੰਟੇ ਹੋ ਗਏ ਤਕਰੀਬਨ। ਤੁਸੀਂ ਦੋ ਦਿਨ ਵੀ ਭਿਉਂ ਕੇ ਰੱਖ ਸਕਦੇ ਹੋ। ਦੋ ਦਿਨ ਭਿਉਣ ਤੋਂ ਬਾਅਦ ਤੁਸੀਂ ਕੀ ਕਰਨਾ ਗਾ, ਇਹਦੇ ਵਿੱਚ ਨਾ ਦਸ ਤੋਂ ਬਾਰਾਂ ਲੀਟਰ ਜਿਹੜਾ ਪਾਣੀ ਮਿਲਾਉਣਾ ਗਾ, ਉਹ ਤੁਸੀਂ ਮਿਣ ਕੇ ਵੀ ਪਾ ਸਕਦੇ ਹੋ, ਅੰਦਾਜ਼ੇ ਨਾਲ ਵੀ ਪਾ ਸਕਦੇ ਹੋ। ਆਪਾਂ ਹੁਣ ਇਹਦੇ ਵਿੱਚ ਦਸ ਤੋਂ ਬਾਰਾਂ ਲੀਟਰ ਪਾਣੀ ਪਾਵਾਂਗੇ। ਤਕਰੀਬਨ ਆਪਾਂ ਬਾਲਟੀ ਇਹ ਭਰ ਦਾਂਗੇ ਪਾਣੀ ਨਾਲ। ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਇਹਦਾ ਕਰਨਾ ਕੀ ਹੈ। ਅੱਧਾ ਕਿਲੋ ਖਲ ਭਿਉਂਤੀ ਸੀ ਆਪਾਂ ਦੋ ਲੀਟਰ ਪਾਣੀ ਦੇ ਵਿੱਚ, ਇਹਨੂੰ ਦੋ ਦਿਨ ਭਿਉਂ ਕੇ ਰੱਖਿਆ। ਦੋ ਦਿਨ ਭਿਉਣ ਤੋਂ ਬਾਅਦ ਫਿਰ ਇਹ ਵਿੱਚ ਦਸ ਤੋਂ ਬਾਰਾਂ ਲੀਟਰ ਪਾਣੀ ਮਿਲਾਉਣਾ ਹੈਗਾ।
ਆਪਾਂ ਹੁਣ ਪਾਣੀ ਮਿਲਾਉਂਦੇ ਆ ਇਹਦੇ ਵਿੱਚ, ਪਾਣੀ ਮਿਲਾ ਕੇ ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਇਹਨੂੰ ਆਪਾਂ ਕੀ ਕਰਨਾ ਤੇ ਇਹਦਾ ਰਿਜ਼ਲਟ ਕੀ ਨਿਕਲਣਾ। ਫਿਰ ਰਿਜ਼ਲਟ ਦੇਖੋ ਵੀ ਇੱਕ ਨੰਬਰ ਰਿਜ਼ਲਟ ਆਊਗਾ, ਤੁਸੀਂ ਇਹ ਗਰੰਟੀ ਹੈ। ਬਸ ਬੰਦ ਕਰ ਦਿਓ। ਤੁਸੀਂ ਰਿਜ਼ਲਟ ਦੇਖੋ ਕਿੰਨਾ ਸੋਹਣਾ, ਕੋਈ ਬੇਲਾਂ ਸੁੱਕਦੀਆਂ ਨਹੀਂ ਆ, ਕੋਈ ਫਲ ਨਹੀਂ ਆਉਂਦਾ ਹੈਗਾ, ਕੋਈ ਲੱਗਦਾ ਨਹੀਂ ਹੈਗਾ। ਉਹਦਾ ਰਿਜ਼ਲਟ ਤੁਸੀਂ ਕਰਕੇ ਦੇਖੋ, ਸੌ ਪਰਸੈਂਟ ਰਿਜ਼ਲਟ ਆਊਗਾ ਇਹਦਾ।
ਹੂੰ।
ਲਓ ਜੀ, ਆਪਾਂ ਹੁਣ ਤੁਹਾਨੂੰ ਲਾਸਟ ਦੱਸਦੇ ਵੀ ਤਾਂ ਕਰਨਾ ਕੀ ਆਪਾਂ, ਕਾਹਦੇ ਵਾਸਤੇ ਇਹ ਭਿਉਂਤੀ ਸੀ, ਕੀ ਕਰਨਾ ਇਹਦਾ। ਜਿੰਨੀਆਂ ਵੀ ਸਬਜ਼ੀਆਂ ਨੇ ਆਪਣੀਆਂ, ਕੱਦੂਆਂ ਦੀਆਂ ਵੇਲਾਂ, ਤਰਾਂ ਦੀਆਂ ਵੇਲਾਂ, ਖਰਬੂਜਿਆਂ ਦੀਆਂ ਵੇਲਾਂ, ਬੈਂਗਣ ਹੋ ਗਏ, ਤੋਰੀਆਂ ਹੋ ਗਈਆਂ, ਇਹਨਾਂ ਨੂੰ ਆਪਾਂ ਤਕਰੀਬਨ ਅੱਧਾ ਅੱਧਾ ਲੀਟਰ ਇਹ ਪਾਣੀ ਪਾਉਣਾ ਹੈਗਾ। ਵੇਲਾਂ ਦੀਆਂ ਜੜ੍ਹਾਂ ਦੇ ਵਿੱਚ ਨਾ ਐਂ ਆਪਾਂ ਅੱਧਾ ਅੱਧਾ ਲੀਟਰ ਥੋੜ੍ਹਾ ਥੋੜ੍ਹਾ ਐਂ ਪਾਣੀ ਪਾਉਣਾ ਹੈਗਾ ਇਹ। ਤੁਸੀਂ ਰਿਜ਼ਲਟ ਦੇਖਿਓ, ਆਪਾਂ ਪਹਿਲਾਂ ਹੀ ਪਾਇਆ ਸੀਗਾ ਇਹ, ਇਹਦਾ ਰਿਜ਼ਲਟ ਕੀ ਆਉਂਦਾ ਹੈਗਾ। ਬੈਂਗਣਾਂ ਦੇ ਬੂਟੇ ਹੋ ਗਏ, ਕੋਈ ਵੀ ਸਬਜ਼ੀਆਂ ਜਿੰਨੀਆਂ ਵੀ ਹੈਗੀਆਂ ਨੇਗੀਆਂ, ਸਾਰਿਆਂ ਦੀ ਜੜ੍ਹਾਂ 'ਚ ਨਾ ਅੱਧਾ ਅੱਧਾ ਲੀਟਰ ਪਾਉਣਾ ਹੈ। ਤੁਸੀਂ ਦੇਖੋ ਵੀ ਫਲ ਕਿੰਨਾ ਆਉਂਦਾ, ਕਿੰਨੀ ਗਰੋਥ ਕਰਨੀ ਹੈ ਇਹ ਵੇਲਾਂ। ਤੁਹਾਨੂੰ ਵੀ ਰਿਜ਼ਲਟ ਦਿਖਾਵਾਂਗੇ ਆਪਾਂ ਬਾਅਦ 'ਚ ਜਦੋਂ ਕੱਦੂ ਲੱਗ ਗਏ। ਤੁਸੀਂ ਇਹ ਤਜਰਬਾ ਕਰਕੇ ਦੇਖੋ, ਬਹੁਤ ਵਧੀਆ ਰਿਜ਼ਲਟ ਹੈ। ਇੱਕ ਮੈਂ ਇਕੱਲਾ ਨਹੀਂ ਕਰ ਰਿਹਾ, ਇਹ ਬਹੁਤ ਲੋਕਾਂ ਨੇ ਅਜਮਾਇਆ ਹੋਇਆ ਫਾਰਮੂਲਾ। ਆਪਾਂ ਵੀ ਕਿਸੇ ਤੋਂ ਨੌਲੇਜ ਲਈ ਹੈ ਇਸ ਚੀਜ਼ ਦੀ, ਫੇਰ ਹੀ ਆਪਾਂ ਇਹਨੂੰ ਆਪ ਪ੍ਰਯੋਗ ਕਰਕੇ ਦੇਖ ਰਹੇ ਹਾਂ ਵੀ ਕਿਵੇਂ ਹੈ, ਹਨਾ। ਬਹੁਤ ਵੀਡੀਓ ਦੇਖੇ ਨੇ, ਬਹੁਤ ਪਾਉਂਦੇ ਆ ਜੀ। ਉਹ ਚੀਜ਼ ਨੂੰ ਗਰਾਊਂਡ ਤੇ ਵੀ ਕਰਕੇ ਦੇਖੋ ਵੀ ਇਹ ਕੰਮ ਕਰਦਾ। ਬਹੁਤ ਸੋਹਣਾ ਰਿਜ਼ਲਟ ਹੈਗਾ। ਜੜ੍ਹਾਂ 'ਚ ਪਾਉਣਾ ਆਪਾਂ ਇਹ ਸਾਰਿਆਂ ਨੇ, ਜਿੰਨੀਆਂ ਸਬਜ਼ੀਆਂ ਨੇ ਸਾਰੀਆਂ ਜੜ੍ਹਾਂ 'ਚ ਪਾ ਸਕਦੇ ਹੋ। ਟਮਾਟਰ ਹੋ ਗਏ, ਕੱਦੂ ਹੋ ਗਏ, ਤੋਰੀਆਂ ਹੋ ਗਈਆਂ, ਖੀਰੇ ਹੋ ਗਏ, ਜਿੰਨੀਆਂ ਵੀ ਸਬਜ਼ੀਆਂ ਨੇ ਨਾ ਸਾਰੀਆਂ ਦੀ ਜੜ੍ਹਾਂ 'ਚ ਪਾਉਣਾ ਆਪਾਂ। ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਹਾਂ, ਇਹ ਪਾਉਣ ਤੋਂ ਬਾਅਦ ਤੁਸੀਂ ਦੋ ਦਿਨ ਪਾਣੀ ਨਹੀਂ ਲਾਉਣਾ ਸਬਜ਼ੀ ਨੂੰ, ਦੋ ਤੋਂ ਤਿੰਨ ਦਿਨ ਮਤਲਬ ਪਾਣੀ ਨਹੀਂ ਲਾਉਣਾ। ਦੋ ਦਿਨ ਛੱਡ ਕੇ ਤੁਸੀਂ ਇਹੀ ਦੁਬਾਰੇ ਅੱਧਾ ਅੱਧਾ ਲੀਟਰ ਦੁਬਾਰੇ ਫਿਰ ਇਹੀ ਪਾਉਣਾ ਤੁਸੀਂ। ਜਿਵੇਂ ਪਹਿਲਾਂ ਭਿਉਂ ਕੇ ਖਲ ਰੱਖੀ ਸੀ, ਇੱਦਾਂ ਖਲ ਭਿਉਂ ਕੇ ਰੱਖ ਲਓ ਪਹਿਲਾਂ ਵਾਂਗੂ ਵੀ। ਦੋ ਦਿਨਾਂ ਬਾਅਦ ਫਿਰ ਇਹ ਚੌਵੀ ਘੰਟਿਆਂ ਬਾਅਦ ਭਿੱਜ ਕੇ ਤਿਆਰ ਹੋ ਜਾਂਦੀ ਹੈ। ਚੌਵੀ ਘੰਟਿਆਂ ਬਾਅਦ ਫਿਰ ਤੁਸੀਂ ਇਸੇ ਨੂੰ ਪਾਉਣਾ ਹੈਗਾ।
ਪੋਜ ਕਰ। ਆਹ ਕੱਦੂਆਂ ਦੀਆਂ ਵੱਲਾਂ ਦੇਖੋ ਜੀ, ਤੁਹਾਨੂੰ ਹੁਣ ਦਿਖਾਉਣੇ ਆ ਤੇ ਫਿਰ ਇਹ ਆਪਾਂ ਜਿਹੜਾ ਖਲ ਵਾਲਾ ਪਾਣੀ ਪਾ ਕੇ ਇਹਦਾ ਰਿਜ਼ਲਟ ਤੁਹਾਨੂੰ ਫਿਰ ਦਿਖਾਵਾਂਗੇ ਹਫ਼ਤੇ ਬਾਅਦ ਵੀ ਕੀ ਰਿਜ਼ਲਟ ਆ, ਕਿੰਨੀ ਗਰੋਥ ਕਰੀ ਇਹਨਾਂ ਨੇ, ਕੀ ਹਨਾ, ਕਿੰਨੇ ਕੁ ਵਧੀਆ ਨੇ ਇਹ। ਤੁਹਾਨੂੰ ਆਪਾਂ ਦਿਖਾਵਾਂਗੇ ਬਾਅਦ ਚ ਵੀਡੀਓ ਪਾ ਕੇ। ਇਹਨੂੰ ਆਪਾਂ ਹੁਣ ਅੱਧਾ ਅੱਧਾ ਲੀਟਰ ਪਾਉਣੇ ਆ ਖਲ ਵਾਲਾ ਪਾਣੀ। ਇਹਨੂੰ ਆਪਾਂ ਦੋ ਦਿਨਾਂ ਬਾਅਦ ਫੇਰ ਰਿਪਲਾਈ ਕਰਨਾ ਤੇ ਦੋ ਦਿਨਾਂ ਬਾਅਦ ਫੇਰ ਪਾਉਣਾ। ਇਹਦੇ ਵਿੱਚ ਆਪਾਂ ਪਾਣੀ ਨਹੀਂ ਹੋਰ ਲਾਣਾ, ਇਹ ਧਿਆਨ ਰੱਖਣਾ। ਲਓ ਜੀ ਆਪਾਂ ਲਓ ਜੀ ਆਪਾਂ ਸਬਜ਼ੀਆਂ ਦੇ ਵਿੱਚ ਇਹਨੂੰ ਪਾ ਚੁੱਕੇ ਹਾਂ। ਜਿੰਨੀਆਂ ਵੀ ਸਬਜ਼ੀਆਂ ਹੁੰਦੀਆਂ ਨਾ, ਬੈਂਗਣ ਹੋ ਗਏ, ਤੋਰੀਆਂ ਹੋ ਗਈਆਂ, ਕੱਦੂ ਹੋ ਗਏ, ਟਮਾਟਰ ਹੋ ਗਏ, ਜਿੰਨੀਆਂ ਵੀ ਸਬਜ਼ੀਆਂ ਸਾਰਿਆਂ ਦੇ ਵਿੱਚ ਇਹ ਪਾਉਣੀ ਆ, ਦੋ ਦਿਨ ਛੱਡ ਕੇ ਪਾਉਣੀ ਆ। ਇਹਦੇ ਵਿਚਾਲੇ ਤੁਸੀਂ ਪਾਣੀ ਨਹੀਂ ਲਾਉਣਾ ਹੈਗਾ, ਸਬਜ਼ੀ ਨੂੰ ਪਾਣੀ ਲਾਉਂਗੇ ਤਾਂ ਮੱਚ ਸਕਦੀ ਹੈਗੀ। ਪਾਣੀ ਨਹੀਂ ਲਾਉਣਾ ਹੈਗਾ, ਜਦੋਂ ਪਾਉਣਾ ਦੋ ਦਿਨ ਬਾਅਦ ਇਹੀ ਪਾਣੀ ਆ। ਦੋ ਤਿੰਨ ਵਾਰੀ ਪਾ ਕੇ ਦੇਖੋ ਤੁਸੀਂ, ਤਿੰਨ ਕੁ ਵਾਰੀ ਪਾ ਕੇ ਦੇਖ ਲਓ, ਇਹਦਾ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਹੈਗਾ। ਤੇ ਬਾਕੀ ਜਿਹੜੇ ਤੁਹਾਨੂੰ ਹੋਰ ਦੱਸਦੇ ਆ ਵੀ ਆਪਣੇ ਫੁੱਲਾਂ ਵਾਲੇ ਪੌਦੇ ਹੁੰਦੇ, ਜਿਵੇਂ ਆਹ ਗੁਲਾਬ ਹੋ ਗਏ, ਫੁੱਲਾਂ ਵਾਲੇ ਪੌਦੇ ਹੋ ਗਏ ਹਨਾ, ਜਾਂ ਫਲ ਵਾਲੇ ਹੋ ਗਏ, ਕਿੰਨੂ ਹੋ ਗਏ, ਨਿੰਬੂ ਹੋ ਗਏ, ਇਹਨਾਂ ਨੂੰ ਵੀ ਆਪਾਂ ਪਾਉਣੇ। ਤੁਹਾਨੂੰ ਆਹ ਕਿੰਨੂ ਦਿਖਾ ਦਿੰਦੇ ਹਾਂ, ਪਹਿਲਾਂ ਵੀਡੀਓ ਪਾਈ ਸੀ ਇੱਕ ਬਣਾ ਕੇ ਆਪਾਂ ਕਿੰਨੂਆਂ ਦੀ। ਆਹ ਦੇਖੋ ਕਿੱਡੇ ਕਿੱਡੇ ਕਿੰਨੂ ਲੱਗ ਰਹੇ ਨੇ। ਇਹਦੇ ਵਿੱਚ ਆਪਾਂ ਉਹੀ ਆ ਜਿਹੜੀ ਖਾਦ ਪਾਉਣੇ ਹੈਗੇ। ਹੋਰ ਕੀ ਕੀ ਪਾਉਣੇ ਤੁਹਾਨੂੰ ਦੁਬਾਰੇ ਵੀਡੀਓ ਬਣਾ ਕੇ ਫਿਰ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਹੋਰ ਕੀ ਕੀ ਪਾਇਆ ਆਪਾਂ ਕਿੰਨੂਆਂ ਵਿੱਚ, ਕਿੰਨੂਆਂ ਵਾਸਤੇ ਸਪੈਸ਼ਲ ਆਪਾਂ ਕੀ ਪਾਇਆ ਹੈਗਾ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿੰਨੇ ਵੀ ਸ਼ੇਅਰ ਕਰਦੇ ਹੋ ਸਾਰੇ ਭਰਾਵਾਂ ਦਾ ਫਾਇਦਾ ਹੋ ਜਾਏ ਇਹਦੇ ਵਿੱਚ। ਸਪਰੇਹਾਂ ਸਪਰੂਹਾਂ ਕਰਨ ਦੀ ਕੋਈ ਲੋੜ ਨਹੀਂ ਹੈਗੀ, ਤੁਸੀਂ ਆਹ ਦੇਸੀ ਦੋ ਤਿੰਨ ਜਿਹੜੇ ਤਰੀਕੇ ਨੇਗੇ ਇਹ ਅਪਣਾ ਕੇ ਦੇਖੋ, ਫਿਰ ਦੇਖੋ ਇਹਦਾ ਰਿਜ਼ਲਟ ਕਿੰਨਾ ਵਧੀਆ ਆਉਂਦਾ ਹੈਗਾ। ਇਹ ਕਿੰਨੂ ਦੀ ਵੀਡੀਓ ਬਣਾ ਕੇ ਆਪਾਂ ਫਿਰ ਦੱਸਾਂਗੇ ਤੁਹਾਨੂੰ ਵੀ ਇਹਨੂੰ ਹੋਰ ਆਪਾਂ ਕੀ ਕੀ ਪਾਉਣੇ ਹੈਗੇ ਹਨਾ। ਹੁਣ ਆਪਾਂ ਤੁਹਾਨੂੰ ਇਹ ਦੱਸਦੇ ਵੀ ਆਪਾਂ ਸਰੋਂ ਦੀ ਖਲ ਆ ਜਿਹੜੀ ਆਪਾਂ ਇਹ ਫਲਾਂ ਵਾਲੇ ਬੂਟੇ ਤੇ ਫੁੱਲਾਂ ਵਾਲੇ ਬੂਟੇ ਸਾਰਿਆਂ ਨੂੰ ਪਾਉਣੀ ਆਪਾਂ। ਆਹ ਤੁਹਾਡੇ ਸਾਹਮਣੇ ਦੇਖ ਲਓ ਕਿੰਨੂ ਨੂੰ ਪਾ ਰਿਹਾ ਮੈਂ। ਆਹ ਨਿੰਬੂਆਂ ਦਾ ਬੂਟਾ ਲਾਇਆ ਹੋਇਆ ਆਪਾਂ, ਇਹਨੂੰ ਇਹਦੀ ਜੜ੍ਹਾਂ 'ਚ ਵੀ ਪਾ ਰਹੇ ਹਾਂ। ਅੱਧਾ ਅੱਧਾ ਲੀਟਰ ਤਕਰੀਬਨ ਪਾਉਣਾ ਗਾ ਇਹ, ਦੋ ਦਿਨ ਛੱਡ ਕੇ ਪਾਉਣਾ। ਟਮਾਟਰਾਂ ਦੇ ਬੂਟੇ ਹੋ ਗਏ, ਉਹ ਟਮਾਟਰਾਂ ਦੇ ਬੂਟੇ ਲਾਏ ਹੋਏ ਨੇ, ਘਰੇ ਲਾਏ ਹੋਏ ਆਪਾਂ ਸਾਰਾ ਕੁਛ ਇਹ ਥੋੜ੍ਹਾ ਥੋੜ੍ਹਾ। ਜਿੰਨੇ ਵੀ ਬੂਟੇ ਨੇ ਫੁੱਲਾਂ ਵਾਲੇ, ਫਲਾਂ ਵਾਲੇ, ਸਾਰਿਆਂ ਦੇ ਵਿੱਚ ਆਪਾਂ ਇਹ ਪਾਉਣਾ ਗਾ। ਤੇ ਮੇਰੇ ਵੀਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਜੋ ਹਰ ਬੰਦਾ ਇਹ ਹਨਾ ਇਹ ਤਰੀਕੇ ਨਾਲ ਆਪਣੇ ਘਰੇ ਜਿਹੜੇ ਛੋਟੇ ਮੋਟੇ ਬੂਟੇ ਹੁੰਦੇ ਨੇ ਫਲਾਂ ਵਾਲੇ, ਫੁੱਲਾਂ ਵਾਲੇ, ਕੋਈ ਕੱਦੂਆਂ ਦੀ ਵੇਲ ਵਾਲੀ ਹਨਾ, ਆਪਾਂ ਕੰਧ ਕੁੰਧ ਨਾਲ ਲਾ ਦਿੰਦੇ ਹਾਂ ਹਨਾ, ਕਿਤੇ ਵੀ ਚਲ ਹੋ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਦਾ ਫਾਇਦਾ ਲੈਣ ਵਾਸਤੇ ਇਹ ਚੀਜ਼ ਚੀਜ਼ ਜ਼ਰੂਰ ਵਰਤੋ। ਇੱਕ ਵਾਰੀ ਤਜਰਬਾ ਕਰਕੇ ਦੇਖੋ ਇਹਨੂੰ, ਇਹ ਚੀਜ਼ ਨੂੰ ਕਰਕੇ ਦੇਖੋ, ਤੁਹਾਨੂੰ ਫਿਰ ਰਿਜ਼ਲਟ ਫਿਰ ਪਤਾ ਲੱਗੂਗਾ ਹਨਾ। ਇਕੱਲੀ ਵੀਡੀਓ ਤੋਂ ਨਾ ਜਾਓ, ਤੁਸੀਂ ਆਪ ਕਰਕੇ ਦੇਖੋ ਆਪਦੇ ਘਰੇ ਕੁਛ ਵੀ ਫੁੱਲਾਂ ਵਾਲੇ ਬੂਟੇ ਨੇਗੇ ਜਾਂ ਫਲਾਂ ਵਾਲੇ ਨੇਗੇ, ਕੁਛ ਵੀ ਜਿੱਦਾਂ ਦੇ ਵੀ ਬੂਟੇ ਹੈਗੇ ਨੇ, ਸਾਰਿਆਂ ਦੇ ਵਿੱਚ ਇਹ ਚੀਜ਼ ਖਾ ਸਰੋਂ ਦੀ ਖਲ ਜਿਹੜੀ ਇਹ ਪਾ ਕੇ ਦੇਖੋ ਤੁਸੀਂ ਹਨਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।